ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਦਿਨ ਹੈਗਾ ਜੀ ਅੱਜ ਸ਼ੁੱਕਰਵਾਰ ਦਾ ਤੇ ਅੱਜ ਹੈਗਾ ਮੇਲੇ ਦਾ ਲਾਸਟ ਡੇ, ਮਤਲਬ ਕਿ ਹੁਣ ਗਾਹਾਂ ਦੇ ਸਾਲ ਆਊਗਾ ਹਨਾ। ਤੇ ਅੱਜ ਮਤਲਬ ਕਿ ਅੱਜ ਛਿੰਝ ਮੇਲਾ ਹੈ, ਦੰਗਲ ਨੇ। ਤੇ ਬਿੰਦਰ ਵੀ ਸਕੂਲ ਤੋਂ ਆ ਗਈ। ਪਹਿਲਾਂ ਸਕੂਲ ਜਾਂਦੀ ਹੈ ਵਿਚਾਰੀ, ਫਿਰ ਸਕੂਲ ਤੋਂ ਆਪਣੇ ਸਹੁਰੇ ਆਉਂਦੀ ਆ ਹਨਾ, ਸਹੁਰਿਆਂ ਤੋਂ ਫਿਰ ਰੈਡੀ ਹੋ ਕੇ ਉਰੇ ਨੂੰ ਆਊਗੀ, ਮਤਲਬ ਕਿ ਆ ਗਈ। ਤੇ ਬਸ ਜੀ ਹੁਣ ਮੈਨੂੰ ਤਾਂ ਸਵੇਰ ਦਾ ਬੁਖਾਰ ਬਹੁਤ ਚੜਿਆ ਹੋਇਆ ਅੱਜ, ਮੈਂ ਤਿੰਨ ਚਾਰ ਗੋਲੀਆਂ ਖਾਧੀਆਂ ਨੇ, ਹੁਣ ਵੀ ਹਜੇ ਥੋੜਾ ਥੋੜਾ ਲੱਗਦਾ ਵੀ ਹੈਗਾ ਏ। ਤੇ ਬਾਕੀ ਹੁਣ ਕੰਮਕਾਰ ਆਪਾਂ ਸਾਰੇ ਆਪਣੇ ਕਰ ਲਏ ਸੀਗੇ ਘਰ ਦੇ। ਪਹਿਲਾਂ ਤਾਂ ਮੇਰੀ ਨਾ ਸਲਾਹ ਹੋ ਗਈ ਸੀਗੀ ਜਾਣ ਦੀ ਹਨਾ, ਫਿਰ ਸਹਿਜ ਕਹਿੰਦੀ ਮੰਮਾ ਚੱਲੋ ਵੀ ਫੇਰ ਹਨਾ, ਮੈਂ ਕਿਹਾ ਵੀ ਫੇਰ ਸਾਲ ਤੱਕ ਆਉਣਾ ਹਨਾ। ਪਤਾ ਨਹੀਂ ਕੀ ਗੱਲ ਹੋ ਜਾਂਦਾ ਮੇਲੇ ਨੂੰ, ਮੈਂ ਹਮੇਸ਼ਾ ਹੀ ਬਿਮਾਰ ਹੋ ਜਾਂਦੀ ਹਾਂ ਇੱਕ ਨਾ ਇੱਕ ਦਿਨ। ਤੇ ਤਿਆਰ ਅਸੀਂ ਹੋ ਗਏ ਜੀ ਹੁਣ, ਸਹਿਜ ਵੀ ਹੋ ਗਈ, ਅਭੀ ਜੋ ਤਾਂ ਜਿੱਦਾਂ ਸਕੂਲ ਤੋਂ ਆਇਆ, ਅੱਜ ਇਹਨਾਂ ਦਾ ਹਾਫ ਡੇ ਸੀਗਾ, ਉਹ ਤਾਂ ਜਿੱਦਾਂ ਹੀ ਮੇਲੇ ਦੇ ਵਿੱਚ ਗਿਆ ਹੋਇਆ ਆਪਣੇ ਫਰੈਂਡਸ ਨਾਲ। ਤੇ ਉੱਧਰ ਰਮਨ ਹੋਣੀ ਤਿਆਰ ਹੁੰਦੀਆਂ ਨੇ, ਹੁਣ ਆਈ ਨਹੀਂ ਪਤਾ ਵੀ ਭੈਣ ਨੇ ਆਉਣਾ ਸੀਗਾ, ਵੀ ਭੈਣ ਆ ਗਈ ਫਿਰ ਤਾਂ ਨਹੀਂ, ਫਿਰ ਰਮਨ ਬਾਅਦ ਚੋਂ ਆਊਗੀ ਹਨਾ। ਜੇ ਤਾਂ ਭੈਣ ਆ ਗਈ ਹੁਣ ਫਿਰ ਤਾਂ ਸਾਡੇ ਨਾਲ ਹੀ ਚਲੇ ਜਾਣਾ ਰਮਨ ਨੇ, ਨਹੀਂ ਫਿਰ ਠਹਿਰ ਕੇ ਆਊਗੀ ਭੈਣ ਨੂੰ ਲੈ ਕੇ ਹਨਾ। ਤੇ ਥਕਾਵਟ ਅੱਜ ਮੈਨੂੰ ਹੋ ਰਹੀ ਹੈ ਕਿਉਂਕਿ ਫੀਵਰ ਕਰਕੇ ਨਾ ਅੱਜ ਚਾਰ ਗੋਲੀਆਂ ਖਾ ਲਈਆਂ ਮੈਂ ਕਰੋਸਿਨ ਦੀਆਂ, ਪੈਰਾਸੀਟਾਮੋਲ ਦੀਆਂ, ਮਤਲਬ ਕਿ ਸਵੇਰ ਦੀ ਮੈਂ ਥੋੜ੍ਹਾ ਥੋੜ੍ਹਾ ਟਾਈਮ ਬਾਅਦ ਲਈ ਆ, ਤਾਂ ਜਾ ਕੇ ਥੋੜ੍ਹਾ ਜਿਹਾ ਹੁਣ ਠੀਕ ਹੋਈ ਆ। ਤੇ ਜੀ ਤਾਂ ਹਜੇ ਵੀ ਨਹੀਂ ਕਰਦਾ ਹੈਗਾ ਜਾਣ ਨੂੰ, ਪਰ ਚਲੋ ਜਾਏ ਆਉਂਦੇ ਆ ਹਨਾ। ਤੇ ਬਾਕੀ ਜੀ ਤੁਹਾਨੂੰ ਹੁਣ ਰਸਤੇ 'ਚ ਮਿਲੂੰਗੇ ਜਾਂਦੇ ਹੋਏ, ਮਿਲਾਉਂਦੇ ਆ ਤੁਹਾਨੂੰ ਫਿਰ ਸਾਰਿਆਂ ਨੂੰ ਜਾ ਕੇ। ਤੁਸੀਂ ਪਲੀਜ਼ ਇਹ ਨਾ ਵਲੌਗ ਮੈਂ ਤਾਂ ਬਣਾ ਰਹੀ ਹਾਂ ਮੇਲਿਆਂ ਦੇ ਹਨਾ, ਜਿਵੇਂ ਕਿ ਮੇਰੀਆਂ ਭੈਣਾਂ ਪਿੰਡ ਦੀਆਂ ਹਨਾ ਬਾਹਰ ਨੇ ਗਈਆਂ ਹੋਈਆਂ ਨੇ, ਉਹ ਨਹੀਂ ਆ ਸਕਦੀਆਂ ਹਨਾ, ਉਹਨਾਂ ਨੂੰ ਵਧੀਆ ਲੱਗਦੇ ਨੇ ਪਿੰਡ ਦੇ ਮੇਲੇ ਵਗੈਰਾ ਦੇਖਣੇ ਹਨਾ। ਇੱਕ ਤਾਂ ਦੀਦੀ ਸਪੈਸ਼ਲ ਆਏ ਸੀਗੇ ਮਿਲਣ, ਉਹਨਾਂ ਨੇ ਵੀ ਕਿਹਾ ਸੀ, ਕਹਿੰਦੇ ਸਾਨੂੰ ਜਿਹੜਾ ਪਿੰਡ ਦੀਆਂ ਬੁੜੀਆਂ ਮੇਲੇ ਹਨਾ, ਗੁਰਦੁਆਰਾ ਸਾਹਿਬ ਇੱਦਾਂ ਦੀ ਚੀਜ਼ਾਂ ਦੇਖਣ ਨੂੰ ਬਹੁਤ ਟਾਈਮ ਹੋ ਗਿਆ ਸੀਗਾ, ਤੇ ਪਿੰਡ ਦੀਆਂ ਬਹੂਆਂ ਕੁੜੀਆਂ ਬੁੜੀਆਂ ਸਾਰੀਆਂ ਦੇਖਿਆ ਨੂੰ ਵੀ ਤੁਸੀਂ ਇੰਨਾ ਵਧੀਆ ਦਿਖਾ ਰਹੇ ਹੋ ਹਨਾ। ਤੇ ਇੱਕ ਸਿਸਟਰ ਨੇ ਉਹਨਾਂ ਦਾ ਕਮੈਂਟ ਵੀ ਆਇਆ ਸੀਗਾ, ਤੇ ਮੈਂ ਪਰ ਉਹ ਸਿਸਟਰ ਨੂੰ ਕਦੇ ਦੇਖਿਆ ਨਹੀਂ ਹੈਗਾ, ਕਦੇ ਮਿਲੀ ਵੀ ਨਹੀਂ ਹੈਗੀ। ਫਿਰ ਮੈਂ ਜੀਤ ਭੈਣ ਉਹਨਾਂ ਨੂੰ ਦਿਖਾਇਆ ਵੀ ਦੇਖਿਓ ਆਪਣੇ ਪਿੰਡ ਦੇ ਨੇ, ਜੀਤ ਭੈਣ ਕਹਿੰਦੇ ਹਾਂ ਵੀ ਆਪਣੇ ਪਿੰਡ ਦੇ ਨੇ ਹਨਾ। ਤੇ ਉਹ ਦੀਦੀ ਨੇ, ਉਹ ਦੀਦੀ ਦਾ ਕਮੈਂਟ ਆਇਆ, ਕਹਿੰਦੇ ਮੇਲੇ ਦੀ ਵੀਡੀਓਜ਼ ਜ਼ਰੂਰ ਬਣਾਇਓ, ਕਹਿੰਦੇ ਅਸੀਂ ਇਸ ਵਾਰ ਮੇਲੇ 'ਚ ਸਾਡੇ ਤੋਂ ਆਇਆ ਨਹੀਂ ਜਾਣਾ ਹੈਗਾ। ਤੇ ਤਾਂ ਕਰਕੇ ਫਿਰ ਆਪਾਂ ਹਨਾ ਇਹੀ ਚੀਜ਼ਾਂ ਹੁੰਦੀਆਂ ਨੇ ਵੀ ਆਪਣੇ ਪੰਜਾਬੀ ਸੱਭਿਆਚਾਰ, ਆਪਣੇ ਪਿੰਡਾਂ ਦਾ ਰਹਿਣ ਸਹਿਣ, ਆਪਣੇ ਪਿੰਡਾਂ 'ਚ ਕੀ ਹੁੰਦਾ ਹਨਾ, ਉਹ ਚੀਜ਼। ਸ਼ਹਿਰਾਂ 'ਚ ਤਾਂ ਦੇਖੋ ਨੋਰਮਲ ਜਿਹੀਆਂ ਗੱਲਾਂ ਨੇ, ਬਟ ਜੋ ਪਿੰਡਾਂ ਦੀਆਂ ਹਨਾ ਆਪਣੀਆਂ ਰੌਣਕਾਂ ਹੁੰਦੀਆਂ ਨੇ ਉਹ ਲਹਿਦੀਆਂ ਹੀ ਹੁੰਦੀਆਂ ਨੇ।
ਤਾਂ ਕਰਕੇ ਫਿਰ ਆਪਣੇ ਬਾਹਰ ਭੈਣ ਭਾਈ, ਵੀਰ ਭੈਣ ਬੈਠੇ ਨੇ ਜਿਹੜੇ ਹਨਾ, ਪਿੰਡ ਵਾਲੇ ਹਨਾ, ਉਹ ਨਹੀਂ ਆ ਸਕਦੇ ਹੈਗੇ। ਉਹ ਇਸ ਵਲੌਗ ਦੇ ਥਰੂ ਸਾਰੇ ਦਰਸ਼ਨ ਵੀ ਕਰਦੇ ਨੇ ਔਰ ਮੇਲਾ ਵੀ ਇੰਜੋਏ ਕਰਦੇ ਨੇ ਹਨਾ। ਤਾਂ ਕਰਕੇ ਮੈਂ ਇਹ ਚੀਜ਼ ਬਣਾ ਰਹੀ ਹਾਂ। ਇਹ ਉਹਨਾਂ ਦੀ ਫਰਮਾਇਸ਼ ਸੀਗੀ ਵੀ ਮੇਲੇ ਦੀ ਵੀਡੀਓਜ਼ ਮੈਂ ਬਣਾਵਾਂ, ਪਰ ਮੈਂ ਅੱਜ ਜਾਣਾ ਨਹੀਂ ਸੀਗਾ, ਮੇਰਾ ਤਬੀਅਤ ਠੀਕ ਨਹੀਂ ਸੀ। ਮੈਨੂੰ ਇਹ ਸੀ ਵੀ ਸ਼ਾਇਦ ਸ਼ਾਮ ਤੱਕ ਠੀਕ ਹੋ ਜਾਵਾਂ, ਫਿਰ ਸਹਿ ਦੇ ਪਾਪਾ ਨਾਲ ਹੀ ਜਾ ਆਉਂਗੀ। ਪਰ ਫਿਰ ਮੈਂ ਕਿਹਾ ਚਲੋ ਵੀ ਸਾਰਿਆਂ ਨਾਲ ਰੌਣਕ ਮੇਲਾ ਹਨਾ, ਇਹੀ ਹੁੰਦਾ ਹੈ ਜੀ, ਸਾਰਿਆਂ ਨਾਲ ਹੀ ਸੋਹਣਾ ਲੱਗਦਾ ਹੁੰਦਾ। ਤੇ ਚਲੋ ਜੀ, ਹੁਣ ਅਸੀਂ ਜਾਂਦੇ ਹਾਂ, ਫਿਰ ਤੁਹਾਨੂੰ ਮਿਲਦੇ ਹਾਂ। ਰਸ਼ ਕਿੰਨਾ ਹੈ ਹਨਾ?
ਹਾਂ, ਕਿੱਧਰ ਗਏ?
ਅੱਜ ਤਾਂ ਮੈਂ ਲੈ ਕੇ ਜਾਊਂਗੀ, ਅੱਜ ਮੈਂ ਉਹ ਲੈ ਕੇ ਜਾਊਂ ਤਾਂ ਦਿਖਾਉਣੀ ਆ। ਉਹ ਉਹ ਨਹੀਂ ਹੁੰਦਾ ਕੁੱਟਣੇ ਵਾਲਾ ਮਾਮ ਪਿਸਤਾ ਕੀ ਹੁੰਦਾ?
ਉਹ ਸੌ, ਹਾਂ, ਸੌ ਕੁ ਰੁਪਏ ਦਾ ਮਿਲ।
ਉਹ ਮੈਂ ਉਹ ਮੈਂ ਜਿੱਥੇ ਮਰਜ਼ੀ ਦੇ ਲੈ ਛੱਡੇ ਆਉਣੀ ਆ, ਮੈਨੂੰ ਮਹਿੰਗਾ ਪਤਾ ਨਹੀਂ ਕਾਹਤੇ ਲੱਗਦਾ ਉਹ।
ਮੈਨੂੰ ਵੀ ਮਹਿੰਗਾ ਇੰਨਾ ਕਾ ਮੇਰੇ ਕੋਲੇ।
ਕਿੰਨੇ ਦਾ ਇਹ? ਮੈਂ ਤਾਂ ਬਹੁਤ ਕਿਤੇ ਛੱਡਿਆ ਹੀ।
ਇੰਨਾ ਮੇਰੇ ਕੋਲ ਲੋਹੇ ਦਾ ਵੱਡਾ ਏ।
ਇਹ ਕਿੱਥੇ ਗਈਆਂ ਪਿੰਦਰੋਂ ਨੀ? ਉਹ ਦੇਖੋ, ਉਹ ਦੇਖੋ।
ਮੇਰੇ ਨਹੀਂ ਛੱਡਣੇ।
ਹਾਏ ਨਹੀਂ, ਉਰੇ ਤਾਂ ਲੱਗਦੀ ਆ ਗਰਮੀ।
ਇਹਨੇ ਸ਼ੀਸ਼ਾ
ਮਿਲੀਆਂ ਨਹੀਂ ਐਨਕਾਂ ਕੁੜੀ ਨੂੰ, ਐਨਕਾਂ ਨਹੀਂ ਮਿਲਦੀਆਂ ਕੱਲ ਦੀਆਂ। ਆਹ ਦੇ ਅੱਜ ਕਿੰਨੀਆਂ ਪਈਆਂ ਨੇ।
ਇਹੀ ਚੱਕੀ ਬਣੇ।
ਮਾਸੀ ਨੇ ਵਿਚਾਰੀ ਨੇ ਦੇਖਣੇ ਸੀਗੇ ਭਾਂਡੇ। ਕਿੰਨੇ ਕਿੰਨੇ ਦੇ ਵੀਰੇ ਇਹ? ਕਿੰਨੇ ਦੇ? ਡੇਢ ਸੌ ਦੇ ਦੋ ਸਟੀਲ ਦੇ। ਫਿਰ ਹੌਲੀ ਹੁੰਦੇ ਨੇ ਨਾ। ਹਾਂ, ਮਾਸੀ ਦੇਖਦੀ ਸੀ ਕੱਲ ਇਹ ਜਿਹਾ।
ਆਇਆ ਠੀਕ ਹੈ।
ਉਹ ਤਾਂ ਬਾਹਰ ਉੱਧਰ ਤਾਂ ਹਲਕਾ ਸੀਗਾ ਕੱਲ।
ਇਹ ਵਾਲਾ ਕਿੰਨੇ ਦਾ ਸੀ?
ਇਹ ਇਹ ਕਿੰਨੇ ਦਾ ਅੰਕਲ ਜੀ? ਡੇਢ ਸੌ ਦੇ ਸਾਰੇ ਹੀ ਆ, ਦੋ ਨੇ, ਜਿਹੜੇ ਮਰਜ਼ੀ ਦੋ ਲੈ ਲਾ। ਕੀ ਲੈਣਾ ਪੁੱਤ?
ਆਜੋ ਚੱਲੀਏ। ਚੱਲੋ। ਆ ਕਿੰਨੇ ਸੋਹਣੇ।
ਆਜੋ ਜੀ ਮੇਲੇ ਦੇ ਵਿੱਚ, ਜਿਹਨੇ ਜਿਹਨੇ ਮੇਲੇ 'ਚ ਜਿਹੜਾ ਜਿਹੜਾ ਕੁਛ ਲੈਣਾ, ਫੇਰ ਨਾ ਕਿ ਉਹ ਸਾਨੂੰ ਲੈ ਕੇ ਨਹੀਂ ਦਿੱਤਾ ਹੈਗਾ। ਮੇਲਾ ਮੇਲਾ ਮੇਲਾ, ਗੋਦਾ ਮੇਲਾ। ਪਤਾ ਨਹੀਂ ਕੀ ਪਸੰਦ ਆਉਂਦਾ ਮੈਨੂੰ, ਕੁਛ ਪਸੰਦ ਨਹੀਂ ਆਉਂਦਾ ਹੈਗਾ ਆ ਕੇ ਮੇਲਿਆਂ ਤੇ। ਬਸ ਉਹ ਘੁੰਮਣ ਆ ਜੀਦਾ, ਇਹ ਚੀਜ਼ ਤਾਂ ਇੱਕ ਅੱਧੀ ਓ ਲਈਦੀ ਆਪਾਂ। ਬਾਕੀ ਭਾਂਡੇ ਆਪਾਂ ਨੇ ਲੈ ਲਏ ਜਿੰਨੇ ਆਪਾਂ ਨੂੰ ਚਾਹੀਦਾ ਸੀ ਕੋਈ। ਜੀਤ ਭੈਣ, ਉਹ ਦੇਖ ਆਪਣੇ ਫਰੈਂਡ ਸਰਕਲ ਕੋਲ। ਉਧਰ ਬਹੁਤ ਨੇ, ਉਧਰ ਚੀਜ਼ਾਂ ਲੈ ਲਓ।
ਨਹੀਂ ਨਹੀਂ, ਮਨੂ ਦਾ ਸਮਾਨ ਉਹਦੇ ਵਿੱਚ, ਇਹਨਾਂ ਦਾ ਕੁਝ ਨਹੀਂ ਹੈਗਾ।
ਕਿੱਥੇ ਆ? ਕੀ ਹੋ ਗਿਆ ਪੁੱਤ? ਜਾਣੇ ਆ, ਜਾਣੇ ਆ, ਜਾਂ ਤਾਂ ਆਉਂਦਾ ਹੀ ਚੜਾਤਾ
ਇਹਦਾ ਪਹਿਲਾਂ ਦੇਖ ਕੇ ਭੱਜਿਆ, ਭੱਜਿਆ ਪਹਿਲਾਂ ਦੇਖ ਕੇ।
ਹੈ। ਇਹ ਸਾਰੇ ਨਿਆਣੇ ਐਵੇਂ ਕਰਦੇ ਆ।
ਟਾਲ ਦੀ ਬੂੰਦਾ ਫਿਰ ਤਾਂ ਔਖਾ ਨਹੀਂ ਤੇ ਆਪੇ ਫੜਾਈ ਜਾ ਘੁਮਾਈ ਜਾਂਦਾ।
ਇਹ ਕਿੰਨੀ ਸੋਹਣੀ ਗੱਡੀ ਆ, ਮੈਨੂੰ ਦੇ ਦੇ।
ਫਿਰ ਹਾਕ ਮਾਰ ਲਾ ਉਹਨੂੰ, ਹੁਣ ਫੇਰ ਕਹੀ ਜਾਊ।
ਚੱਲੀਏ।
ਹੋਰ ਦੱਸ ਕੀ ਲੈਣਾ?
ਸਮਝ ਹੀ ਨਹੀਂ ਲੱਗਦਾ ਕੀ ਲੈਣਾ ਕੀ ਛੱਡਣਾ। ਕੰਚ ਦੇ ਭਾਂਡੇ ਪਤਾ ਨਹੀਂ ਕਾਹਦੇ ਨਹੀਂ ਲੈ ਕੇ ਆਏ ਇਸ ਵਾਰ। ਨਾ ਨਾ ਨਾ, ਉਧਰ ਨਿਆਣਿਆਂ ਨੇ ਮੱਤ ਮਾਰੀ ਪਈ ਆ, ਮੇਲਾ ਦੇਖਣ ਆਈਆਂ ਨਾਲ ਮੈਡਮਾਂ ਨਾਲ। ਯੂਵੇ ਯੂਵੇ ਹੈਲੋ। ਉਧਰ ਉਹਦਾ ਸਮਾਨ ਨਹੀਂ, ਸਾਡੀ ਬਿੰਦਰ ਦਾ ਸਮਾਨ ਨਹੀਂ ਪੂਰਾ ਹੁੰਦਾ ਹੈਗਾ।
ਅਸੀਂ ਤੁਹਾਨੂੰ ਲੱਭਦੇ ਫਿਰੀ ਜਾਂਦੇ ਆ।
ਭੈਣੇ ਹੋਇਆ ਨਹੀਂ ਤੁਹਾਡਾ ਸਮਾਨ ਪੂਰਾ?
ਯੂ ਵੀ ਪਤਾ ਨਹੀਂ ਕਿੱਥੇ ਚਲੇ ਗਿਆ।
ਕੌਣ ਪੁੱਤ?
ਯੂ ਵੀ।
ਆ ਦੇ ਖੜਾ ਜੂਵਾ, ਆ ਤੇ ਜੂਵਾ, ਉਹਦੇ ਉਹਦੇ ਵਿੱਚ ਫੜ ਦੇ ਫੋਨ।
ਅਬੇ ਯਾਰ ਯਾਰ। ਗੋਲੀ
ਦਾ ਮੁੰਡਾ। ਹਾਂ ਪੁੱਤ, ਇਹ ਚ ਬੰਦੂਕ ਆ, ਕਿਹਦੇ ਮਾਰਨੀ ਆ ਗੋਲੀ?
ਅੱਜ ਬੰਦੂਕ ਆ। ਆ ਇਹਦਾ ਪੈਨ ਮੇਰਾ।
ਖੋਲ ਲਈ।
ਇਹਦੇ ਨਾਲ ਦਾ ਹੋਰ ਲੈ ਲਾ ਤੂੰ।
ਅਰੇ
ਭਾਈ ਜੂਵੀ ਨੇ ਬੰਦੂਕ ਲਈ ਆ ਬਾਈ, ਕਹਿੰਦਾ ਗੋਲੀਆਂ ਚਲਾ ਦੂੰਗਾ ਮੇਲੇ 'ਚ।
ਚੱਲ ਦੇਖ ਜਲਦੀ ਕਰ ਮਨੇ, ਲੇਟ ਹੋ ਜਾਣਾ, ਘਰ ਨੂੰ ਵੀ ਜਾਣਾ।
ਕੀ ਲੈਣਾ ਇਹਨੇ ਭੈਣੇ, ਲੈਣਾ ਕੀ ਆ?
ਆ ਦੇਖ ਮੈਂ ਲਿਆ।
ਫੇ ਪੁੱਤ ਉੱਥੇ ਤੋਂ ਹੀ ਲੈ ਲੈਣਾ ਸੀਗਾ।
ਉੱਥੋਂ ਇੱਕ ਲੈ ਲਿਆ ਉਹ, ਮੈਂ ਕਿਹਾ ਵੀ ਇਹਨੇ ਲਿਆ, ਉਹ ਕਹਿੰਦੀ ਇਹਦਾ ਏ।
ਮੈਂ ਵੀ ਤਾਂ ਹੀ ਗਿਆ ਸੀਗਾ।
ਮੈਂ ਕਿਹਾ ਚੱਲ ਤੂੰ ਹੋਰ।
ਅੱਛਾ ਕੀ ਲੈਣਾ? ਫਿਰ ਉਹ ਨਹੀਂ ਹੈਗਾ ਇਹ ਨਾਲ ਚੱਲੇਂਗੀ।
ਲੈਣਾ ਪਵੇ ਤੇ ਇਹ
ਉਹ ਤਾਂ ਇਹਨੇ ਲੈ ਲਿਆ।
ਪੈਨਸਲ ਨਹੀਂ ਲੈਣਾ ਪੁੱਤ, ਉਹਨੂੰ ਤਾਂ ਪੈਨਸਲ ਬਾਕਸ ਲੈਣਾ ਗਾ। ਤੂੰ ਲੈ ਉਹ ਤੇਰਾ ਜਿਹੜਾ ਹੈਗਾ ਤੂੰ ਹੀ ਰੱਖ ਲੈ, ਉਹਨੂੰ ਨਹੀਂ ਲੈਣਾ।
ਕਰਾਂ ਦੇ ਪੁੱਤ ਕੁਝ
ਕੁਛ ਨਹੀਂ ਲੈਣਾ ਜੀ। ਡਬਲ ਤੇ ਪੁੱਤ ਕਹਿੰਦਾ ਮਮਾ ਕੁਛ ਨਹੀਂ ਲੈਣਾ।
ਸਬਰ, ਹੱਥ 'ਚ ਫੜ ਕੇ ਪਿਸਤੌਲ ਹਜੇ ਸਬਰ ਆ। ਲੈ ਕੇ ਪਿਸਤੌਲ ਹਜੇ ਕੁਛ ਨਹੀਂ ਲੈਣਾ। ਤੁਸੀਂ ਤੂੰ ਹੀ ਫਾੜਿਆ ਇਹ।
ਨਹੀਂ ਤੋ।
ਹਾਂਜੀ, ਜੂਬੀ ਨੇ ਪਾੜਿਆ। ਆ ਜਾਓ ਉੱਧਰ ਨੂੰ ਵੀ ਗੇੜਾ ਕੱਢ ਲਓ, ਇੱਕੋ ਦੁਕਾਨਾਂ ਤੇ ਖੜੇ ਆ। ਆਓ ਤੇ ਉੱਧਰ ਉਹ ਵਾਲੀਆਂ ਤੇ ਵੀ ਚੱਲੋ। ਹਾਏ ਗਰਮੀ।
ਭਾਈ ਮੇਲੇ ਵਿੱਚ ਹੁਣ ਸਾਡੀ ਭੈਣ ਨਹੀਂ ਲੱਭਦੀ। ਪੂਜੀ ਕਿੱਥੇ ਆ ਪੁੱਤ? ਜੀਤ ਪੂਜੀ, ਬਿੰਦਰ ਪੂਜੀ ਤਾਂ ਉਰੀ ਆ, ਜੀਤ ਪੂਜੀ ਕਿੱਥੇ ਆ? ਸਾਡੀ ਜੀਤ ਪੂਜੀ, ਸਾਡੀ ਭਾਈ ਜੀਤ ਭੈਣ, ਜੀਤ ਭੈਣ ਗੁੰਮ ਹੋ ਗਈ, ਕਹਾਂ ਗਈ?
Hi guys.
ਇਹਨਾਂ ਨੇ ਮੈਡਮਾਂ ਨੇ ਗੋਲ ਗੱਪਿਆਂ ਦੀਆਂ ਨੇਰੀਆਂ ਲਿਆਂਦੀਆਂ ਪਈਆਂ ਨੇ। ਇੰਨੇ ਗੋਲ ਗੱਪੇ ਖਾ ਗਈਆਂ, ਹਟਣ ਦਾ ਹਟਣ ਦਾ ਨਾਂ ਹੀ ਨਹੀਂ ਲੈਂਦੀਆਂ ਹੈਗੀਆਂ। ਆ ਦੇਖ, ਨਾਲੇ ਮੁੰਡੇ ਨੂੰ ਝਿੜਕੀ ਜਾਂਦੀ ਆ ਸਾਡੀ ਕੁੜੀ, ਨਾਲੇ ਗੋਲ ਗੱਪੇ ਖਾਈ ਜਾਂਦੀ ਆ, ਉਹਨੂੰ ਹੱਥ ਨਹੀਂ ਸਾਫ਼ ਕਰਨ ਦਿੰਦੀ। ਦੇਖੋ ਜੀ, ਪਕੌੜੇ ਲਈ ਜਾਂਦੇ, ਜਲੇਬੀਆਂ, ਪਕੌੜੇ, ਜਲੇਬੀਆਂ। ਮੈਂ ਭਾਂਡੇ ਲੈ ਕੇ ਆਈ ਆ, ਬਸ ਆਹ ਆਹ ਸ਼ਾਪਿੰਗ ਕਰਕੇ ਆਈ ਆ ਮੈਂ।
ਜਾ ਕੇ ਨਾ ਉਹ ਹੋ ਜਾਂਦਾ ਫਰੇਮ। ਚਲ ਅੱਜ ਤਾਂ ਆਪਾਂ ਨੇ ਖਾਧੀ ਨਹੀਂ।
ਹਾਂ, ਕੱਲ ਦਾ ਖਾ ਕੇ ਨਹੀਂ ਠੀਕ ਆ। ਮਿੰਦਰ ਅੱਜ ਤਾਂ ਰਹਿਣਾ ਹਨਾ? ਭੈਣ ਨੇ ਜਾਣਾ ਅੱਜ। ਅੱਜ ਭੈਣ ਨੂੰ ਕਾਲੀ ਕਾਲੀ ਆ ਭੈਣ ਨੂੰ। ਜੱਸਾ ਆਇਆ ਨਹੀਂ ਹੈਗਾ।
ਆਇਆ ਤਾਂ ਹੋਇਆ ਨਹੀਂ, ਉਹਦਾ ਪਤਾ ਨਹੀਂ ਰਹੂਗਾ ਕਿ ਨਹੀਂ। ਜੈਸੇ ਰਹੂਗਾ ਫਿਰ ਜਿੰਦਾ ਲਾ ਦੂੰ ਤੁਹਾਨੂੰ ਜੇ ਤੁਸੀਂ ਗਏ। ਐਡਾ ਤਕੜਾ ਜਿੰਦਾ ਇਹਦੇ ਇਹਦੇ ਵਰਗੇ ਜਿੰਦਾ ਕੋਈ ਨਹੀਂ ਹੋ ਸਕਦਾ। ਕੀ ਹੋ ਗਿਆ?
ਆ, ਕਿਸੇ ਦੇ ਰੋਟੀ। ਅੱਛਾ ਠੀਕ ਆ, ਦਸਵੀਂ ਆ।
ਨਾ ਰੋਟੀ ਪੂਰੀ।
ਪੂਜੀ ਨੂੰ ਕੱਟ ਮਾਰਦਾ।
ਚਲੋ ਚਲੋ ਪੁੱਤ,
ਔਰ ਇੱਥੇ ਕਿਹੜਾ ਤਿਆਰ ਹੋਣਾ ਨਾ, ਤੂੰ ਸਿਰ ਸਿਰ ਵਾ ਕੇ ਬਹਿ ਨਾ।
ਚਲੋ ਪੁੱਤ, ਮਾਮੇ ਨਾਲ ਚਲੋ।
ਚੱਲ ਚੱਲੀਏ।
ਚੱਲ ਬਈ ਚੱਲ, ਚੂਚੇ ਲੈ ਕੇ ਆ ਜਾ।
ਪਾਪਾ ਚਲੋ, ਮੈਂ ਵੀ ਚੱਲਦੀ ਨਹੀਂ ਪੂਛੇਗੀ।
ਦੋ ਚੂਚੇ ਲੈ ਕੇ ਮੁੜ ਆਉਣਾ ਆਪਾਂ ਨੇ ਮਾਲਕੀ ਤੋਂ, ਨਾਲੇ ਮਾਲਕੀਆਂ ਤੋਂ ਪੈਸੇ ਲਿਆਵਾਂਗੇ ਤੂੰ।
ਜਾ।
ਚੱਲ ਪਾ।
ਆਹ ਮੇਰੇ ਪੈਸੇ ਹੀ ਉੜ ਜਾਣੇ ਨੇ, ਪੈਸੇ ਉੜ ਜਾਣੇ ਸਾਰੇ। ਚੱਲ ਚੱਲ।
ਚੱਲ ਬਈ, ਆ ਜਾ ਤੇਰਾ ਹੁਣ ਆਇਆ ਨਾ ਕਰ।
ਚੱਲ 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 ਚੱਲ।
ਨਾਲੇ ਮਾਲਕਾਂ ਤੋਂ ਪੈਸੇ ਲਿਆਉਣੇ, ਨਾਲੇ ਚੁੱਕੇ ਲਿਆਉਣੇ ਦੋ।
ਦੇਖ ਲੈ, ਚੂਚਾ ਦੇਣ ਦਾ ਮਾਰਾ ਤੁਰਤਾ ਨਹੀਂ ਹੈਗਾ।
ਅੱਛਾ, ਜਾ ਜਾ ਜਾ।
ਹੈਗਾ ਸਾਡੇ ਕੋਲ।
ਆ ਜਾ ਆ ਜਾ, ਛੱਡ ਕੇ ਆਈਏ।
ਕਹਿ ਚਲੋ।
ਅਸੀਂ ਮਜ਼ਾਕ ਨਹੀਂ ਕਰਦੇ, ਰਹਿ ਕੇ ਆਉਣੇ ਆ ਅਸੀਂ।
ਲੈ ਫੜ ਭਾਈ।
ਚੱਲ ਬਈ, ਚੱਲ ਆ ਜਾ।
ਮਾਤਾ ਨਹੀਂ ਨਹੀਂ।
ਲੈਗ ਪੀਸ ਨੇ।
ਨਹੀਂ।
ਇਹ ਲੈਗ ਪੀਸ ਨੇ।
ਨਹੀਂ।
ਲੈ, ਤੈਨੂੰ ਦੀਦਾ ਨਹੀਂ ਹੈਗਾ, ਤੈਨੂੰ ਪਤਾ ਨਹੀਂ ਲੱਗਦਾ।
ਹੱਡੀ ਹੱਡੀ।
ਨਾ।
ਪਨੀਰ ਦੇ ਨੇ ਵਿੰਦਰ, ਇਹ ਇਹ ਉਹ ਨਹੀਂ ਹੁੰਦੇ ਚਿਕਨ ਵਾਲੇ।
ਚਿਕਨ ਵਾਲੇ ਆ।
ਨਹੀਂ ਨਹੀਂ, ਉਹ ਨਹੀਂ ਹੈਗੇ।
ਇਹ ਉਹੀ ਆ।
ਵਿੱਚ ਨਹੀਂ ਹੈਗਾ, ਉਹ ਲਿਖਿਆ।
ਉਹ ਭਾਈ, ਵਿੱਚ ਉਹਨਾਂ ਨੇ ਫਿਲ ਕੀਤਾ ਹੁੰਦਾ ਏ।
ਉਹ ਨਹੀਂ ਹੈਗੇ।
ਪਨੀਰ ਵਾਲੇ ਨੇ, ਪਨੀਰ ਵਾਲੇ ਨੇ।
ਵੀਰੇ, ਸੱਚੀ ਵੀਰੇ?
ਲੈਗ ਪੀਸ ਨੇ।
ਕੌਣ ਲੱਗੇ?
ਬਸ ਠੀਕ ਆ, ਉਹੀ ਭਾਬੀ।
ਇਹ ਦਹੀਂ ਕਬਾਬ ਆ।
ਹਾਂ, ਅੱਛੀ ਆ ਹੈ।
ਚੱਲ ਵੀਰੇ ਨੇ ਤੈਨੂੰ ਭਰੋਸਾ ਹੀ ਦਵਾ ਤਾਂ ਵੀ ਸਹੁੰ ਖਾਣ ਦੀ ਕੀ ਲੋੜ ਪਾਉਣ ਦੀ ਲੋੜ।
ਨਹੀਂ ਵੀ ਮੈਨੂੰ ਕੀ ਪਤਾ।
ਜਮਾ ਲੈਗ ਪੀਸ ਨੇ।
ਪਾ ਪੁੱਤ ਥੱਲੋਂ ਮੀਟ ਆ, ਉੱਪਰੋਂ ਉਹ। ਸਾਰਿਆਂ ਨੂੰ ਇੱਕ ਇੱਕ ਪੀਸ ਲਓ ਇਹ ਵੀ।
ਆ ਮਿਓਨੀਜ਼ ਪੱਕਾ ਪਾ ਦੀ।
ਆ ਪਲੇਟ 'ਚ ਪਾ ਲੈ ਇੱਕ।
ਗਲਤੀ ਕਰੀ, ਉਹ ਦੂਜੀਆਂ ਪਲੇਟਾਂ ਜੀਆਂ ਲਿਆਉਣੀਆਂ ਸੀ।
ਉਹਨਾਂ ਤੋਂ ਹੀ ਲਿਆਉਂਦਾ ਮੈਂ, ਉਹਦੇ ਚ ਕੀ ਸੀਗਾ, ਉਹਨੂੰ ਦੇ ਦੇਣੀ ਇਹਦੀ। ਮੈਂ ਕਿਹਾ ਚੱਲ ਭਾਂਡੇ ਚ ਖਾਈ।
ਚੱਲ ਕੋਈ ਨਹੀਂ।
ਸੌਸ ਨਾ ਇੱਕ ਭਾਂਡੇ ਚ ਕੱਢ ਲਾ, ਕੋਲੀ ਚ ਕਿਸੇ ਚ ਕੱਢ, ਦੇਖ ਆਹ ਕੋਲੀ
ਪਾ ਲਾ ਸਾਰੀ ਲਾਲ ਸੌਸ
ਇਹ ਚ ਮੈਂ ਮਿਓਨੀਜ਼
ਅੱਜ ਇੱਕ ਡੱਬਾ ਹੋਰ ਦੇ ਦੇ।
ਤਿੰਨ ਪ੍ਰਕਾਰ ਦੀ ਹੋਊ ਮੈਨੂੰ ਲੱਗਦਾ, ਇੱਕ ਗ੍ਰੀਨ ਜੀ ਹੋਊਗੀ, ਗ੍ਰੀਨ ਹੈਗੀ ਆ ਵਿੱਚ?
ਸਾਰੀ ਸੌਸ। ਹੈਗੀ ਹੈਗੀ।
ਹਾਂ, ਦੇਖ ਆ ਵੀ ਪੈਣੀ ਆ ਫਿਰ।
ਕੋਲੀ ਇੱਕ ਹੋਰ ਮੰਗਵਾ ਲਓ, ਲੈਣ ਗਏ ਆ ਉਹ।
ਪਲੇਟ ਤੇ ਪਾ ਲਾ ਬਿੰਦਰ।
ਮੈंने ਦੋ ਲਿਆਈ।
ਇਹਦੇ ਪਾ ਪਲੇਟ ਤੇ।
ਜੀ ਕਹਿੰਦੇ ਕੋਲੀ।
ਕੋਈ ਨਹੀਂ, ਤੂੰ ਪਲੇਟ ਤੇ ਪਾਈ ਨਹੀਂ, ਕੋਈ ਨਹੀਂ ਕਰਨੀਆਂ ਨੇ।
ਹੂੰ, ਆ ਮਿਓਨੀਜ਼ ਤਾਂ ਇਹਦੇ ਉੱਪਰ ਪਾ ਲਾ ਸਹਿਜ, ਉਹ ਪਲੇਟ ਚ ਪਾ ਲਾ ਮਿਓਨੀਜ਼ ਤਾਂ ਚਿੱਟੀ ਜੀ।
ਹਾਂ, ਜਿਹੜੀਆਂ ਆਏ ਪਲੇ- ਆਏ ਨੇ ਉਹਨਾਂ ਵਿੱਚੇ ਰੱਖ ਦੇ।
ਮਾਸੀ, ਸੌਸ ਆ ਜਿਹੜੀ ਕੱਢਣੀ ਪੈਣੀ ਆ ਪਹਿਲਾਂ ਸਾਰੀਆਂ ਚ।
ਇਹਨਾਂ ਦੀ ਚਟਨੀ ਨਹੀਂ ਇਹੋ ਜਿਹੀ ਜਿਹੀ ਇਹ ਬਣਾਉਂਦੇ ਨੇ, ਕਿਸੇ ਦੇ ਨਹੀਂ ਬਣਾਉਂਦੇ ਮਿਰਚ ਵਾਲੀ, ਪਤਾ ਨਹੀਂ ਕਿਵੇਂ ਬਣਾਉਂਦੇ ਨੇ।
ਸਵਾਦ ਦਾ ਹੀ ਮੁੱਲ ਹੁੰਦਾ।
ਸਵਾਦ ਦਾ ਹੀ ਮੁੱਲ ਆ, ਸਵਾਦ ਦਾ।
ਆਪੋ ਆਪਦੇ ਕਮਰਿਆਂ 'ਚ ਵੜ ਕੇ ਖਾਣ ਦਾ ਮਜ਼ਾ ਨਹੀਂ ਆਉਂਦਾ ਜਿਹੜਾ ਇਕੱਠੇ ਬੈਠ ਕੇ ਖਾਣ ਦਾ ਆਉਂਦਾ ਹੈ।
ਯਾ ਆ।
ਮੈਂ ਤਾਂ ਸਹਿਜ ਉਹਨਾਂ ਨੂੰ ਵੀ ਇੱਕ ਸਿਖਾਇਆ ਹੋਇਆ ਵੀ ਸਹਿਜ ਇਕੱਠੇ ਰਲ ਕੇ ਖਾਣ ਚ ਫਾਇਦਾ, ਇਕੱਲੇ ਖਾਣ ਦਾ ਕੋਈ ਫਾਇਦਾ ਨਹੀਂ। ਅੱਛਾ, ਹੁਣ ਦੇ।
ਭਾਈ, ਪਰਿਵਾਰ ਦੇ ਵਿੱਚ ਬੈਠ ਕੇ ਵੀ ਖਾਣਾ।
ਹਾਂ।
ਨਾ ਹੈ ਤਾਂ ਜ਼ਰੂਰੀ ਗੱਲ ਹੈ, ਜੇ ਇਕੱਠੇ ਬਹਿ ਖਾਏਂਗੇ ਤਾਂ
ਨਿਕਲ ਗਈ ਸਾਰੀ, ਨਿਕਲ ਗਈ। ਅੱਛਾ।
ਕੱਲੇ ਕੱਲੇ ਤਾਂ ਰੋਜ਼ੇ ਖਾ ਲੈਂਦੇ ਆ।
ਉਹਦਾ ਨਫੇ।
ਕਿਆ ਨਿਕਲੀ ਹੈ ਪਰ ਇਹ ਤਾਂ ਬੋਲੋ, ਮਿਓਨੀਜ਼ ਨਿਕਲ ਗਈ, ਕਿਤੇ ਹੋਰ ਸਮਝ ਲਓ ਕੁਛ।
ਲਵਾ ਵੀ ਪਾ ਦੇ।
ਮਾਸੀ, ਇਹ ਸ- ਸਹਿਜ ਉਹਨਾਂ ਨੂੰ ਵੀ ਬਹੁਤ ਹੁੰਦਾ ਵੀ ਇਕੱਠੇ ਬਹਿ ਕੇ ਹਰੇਕ ਚੀਜ਼ ਆਏ ਖਾਈਏ ਹਰੇਕ। ਇਹ ਊਂ ਵੀ ਨੀ ਮੈਂ ਭੈਣੇ ਕਿਸੇ ਬੱਚੇ ਆਇਆਂ ਤੇ ਵੀ ਨੀ ਲੁਕਦੇ ਵੀ ਚੀਜ਼ ਖਾਣੀ ਬੰਦ ਕਰਤੀ, ਨਾਲ ਖਿਲਾਉਣ ਲੱਗ ਜਾਂਦੇ ਆ, ਕਹਿੰਦੇ ਨੇ ਖਾ ਲਓ।
ਚੱਲ ਉਹ ਤਾਂ ਹੋ ਹਰੀ ਪਾ ਲਾ ਬਿੰਦਰ ਇਹ 'ਚ।
ਦੇ ਲਾ।
ਆ ਵੀ ਪਾਉਣੀ
ਹਾਂ, ਮਿਓਨੀਸ ਉਹ ਸਹਿਜ ਨੇ ਪਾ ਲਈ।
ਇੱਕ ਪਲੇਟ ਹੋਰ ਪਾ ਦੇ, ਉਹ ਤਾਂ ਉਹ ਚ ਪਾ ਲਾ ਲਿਬੜੀ ਹੋਈ ਚ ਚਾਹੇ।
ਇਹ ਚ ਪਾ ਲੈਂਦੇ ਆ।
ਹਾਂ, ਜਾ ਇਹ ਚ ਉਹ ਪਾ ਲਾ।
ਆ ਪਾ ਲਾ।
ਇਹ 'ਚ ਹਰੀ ਪਾਣੀ ਹੈ।
ਅੱਛਾ, ਹਰੀ ਹੈਗੀ ਆ, ਠੀਕ।
ਇੱਕ ਪਲੇਟ ਚ ਇਹ ਚ ਪਾ-
ਆ ਤਾਂ ਬਿੰਦਰ ਸੱਚੀ ਕਹਿੰਦੀ ਲੈਗ ਪੀਸ ਆ, ਮੰਨ ਚਾਹੇ ਨਾ ਮੰਨ।
ਨਹੀਂ, ਉਹ ਮੈਨੂੰ ਵੀ
ਸਹਿਜ, ਇੱਕ ਪਲੇਟ ਚ ਇਹ ਚ ਪਾ ਲਾ ਆਹ ਚਿੱਟੀ, ਦੂਜੀ ਰੱਖ ਦੇਣਗੇ ਮਾਸੀ ਉਹਨਾਂ ਕੋਲ।
ਪਾ ਲਈ।
ਹੋਰ ਲਿਆ ਦਿੰਦੀ।
ਉਹ ਮਾਸੀ ਉਹਨਾਂ ਕੋਲ ਰੱਖ, ਆਹ ਪਲੇਟ ਚ ਪਾ ਦੇ ਸਹਿਜ, ਮਾਸੀ ਉਹਨਾਂ ਕੋਲ ਰੱਖ ਦੇਣਗੇ।
ਡੱਬਾ ਹੋਰ ਹੈਗਾ ਕਹਿੰਦੇ।
ਉਹ ਡੱਬਿਆਂ ਦੀ ਕੀ ਲੋੜ ਐ ਇੰਨਿਆਂ ਦੀ?
ਹਾਂ।
ਘੰਟਾ ਤਾਂ ਕਹਿੰਦਾ ਖੋਲਣ ਨੂੰ ਲਾਉਂਦੀ ਆ, ਕਹਿੰਦਾ ਘੰਟਾ ਖੋਲਣ ਨੂੰ ਲਾਉਂਦੀ ਆ।
ਬਟੇ ਕਿੰਨੇ ਦਿੱਤੇ ਹੋਏ ਨੇ ਪਤਾ ਕਿੰਨੀ ਮਿਹਨਤ ਲੱਗਦੀ।
ਤੇ ਤੂੰ ਇੱਕ ਬਟਾ ਵੀ ਘੰਟਾ ਲੱਗੂ।
ਹਾਂ, ਤੇ ਤੂੰ ਹੀ ਨਹੀਂ ਸੈੱਟ ਹੋਣਾ ਘੰਟੇ 'ਚ, ਗੱਲਾਂ ਹੀ ਬਹੁਤ ਆਉਂਦੀਆਂ ਨੇ।
ਕੀ ਕਰੀਏ?
ਇਹ ਇਹਦੀ ਸੌਸ ਆ ਤੇ ਇਹ ਵਾਲੀ ਇਹਦੀ ਸੌਸ ਆ।
ਅੱਛਾ, ਠੀਕ ਹੈ, ਬਸ ਹੋ ਗਿਆ ਤਾਂ ਹੋ ਗਿਆ ਨਾ।
ਦੇਖੀ ਰਹਿ ਗਿਆ।
ਆ ਆਪਾਂ ਉਈਓ ਖੋਲੇ ਹਜੇ ਪਹਿਲਾਂ।
ਚਲੋ।
ਆ ਮੈਂ ਤਾਂ ਆਹ ਖਾਣਾ ਨਹੀਂ ਹੈਗਾ।
ਕਿਉਂ?
ਲੈਗ ਪੀਸ ਆ ਇਹ।
ਮੈਨੂੰ ਪਤਾ ਹੋਣ ਲੱਗ
ਮੈਂ ਇਹ ਕਹਿ ਰਹੀ ਹਾਂ, ਮਿਓਨੀਜ਼ ਨਿਕਲ ਗਈ, ਨਿਕਲ ਗਈ।
ਨਹੀਂ, ਮੈਨੂੰ ਘੱਟ ਸਵਾਦ ਲੱਗਦੇ ਨੇ ਹੁਣ, ਮੇਰਾ ਮਨ ਭਰ ਗਿਆ ਖਾ ਖਾ ਕੇ ਇਹ ਚੀਜ਼।
ਨਾ ਵੀ ਜ਼ਿਆਦਾ ਸਕੈਤੂ ਨਾ ਬਣਿਆ ਕਰ, ਸਕੈਤੂ ਨੌਕਰ ਜਿਹਾ।
ਇਹਨਾਂ ਨੂੰ ਐ ਕਰ ਲੈ, ਇਹਨਾਂ ਗੱਬੇ ਤੋਂ ਕੱਟੇ ਹੋਏ ਆ। ਹਾਂ, ਦੇਖ।
ਮੈਂ ਤੋੜ ਦਿੰਦੀ।
ਆ ਦੇਖ, ਐ ਕੱਟੇ ਹੋਏ ਆ ਪੀਸ ਇਹ। ਇਹ ਉਹਨਾਂ ਦੀਆਂ ਕੋਲੀਆਂ 'ਚ ਧਰ ਦੋ। ਮਾਸੀ ਨੇ ਆਪਣੀ ਕੋਲੀ ਫੜ ਕੇ ਰੱਖੀ ਹੋਈ ਆ। ਆਪਣੀ ਆਪਣੀ ਕੋਲੀ ਫੜ ਕੇ ਰੱਖੋ ਬਾਈ। ਆਹ ਕੋਲੀ 'ਚ ਤਾਂ ਰੱਖੀ ਨਾ, ਮੈਂ ਤਾਂ ਖਾਣੀ ਨਹੀਂ ਹੈਗਾ।
ਉਹਨਾਂ ਨੂੰ ਵੀ ਦਿੰਦੇ ਆ ਮਾਸੀ, ਆਪ ਤਿੰਨ ਜਣੇ ਲਓ।
ਤੁਸੀਂ ਖਾਓ।
ਲਓ ਉਹਨੇ।
ਬੜੇ ਪਹਿਲਾਂ ਖਾਂਦੇ ਹੁੰਦੇ ਆ।
ਜੀਤ ਬਾਈ, ਆ ਜਾ ਉਰੇ ਨੂੰ।
ਸਾਰੇ ਜਣੇ ਚੱਕੋ ਦੋ ਦੋ ਆਪਣੇ।
ਖਾਓ।
ਦੋ, ਚਾਰ, ਛੇ, ਅੱਠ।
ਮਿਓਨੀਜ਼ ਵਿੱਚ ਆ ਵੀ ਪਈ।
ਖਾਓ, ਪੀਓ, ਐਸ਼ ਕਰੋ ਮਿੱਤਰੋ।
ਦੋ, ਚਾਰ।
ਉਹ ਤੁਸੀਂ ਇਹ ਸਾਰੇ ਮਿਓਨੀਜ਼ ਖਾ ਲਓਗੇ?
ਮੇਰੇ ਵਾਲੇ ਕਾਲਜ 'ਚ।
ਆ ਪਾਪਾ ਉਹਨਾਂ ਦੇ ਹੋ ਗਏ, ਇਹਨਾਂ ਦੇ ਇਹਨਾਂ ਦੇ ਹੋ ਗਏ।
ਇੱਕ ਪਲੇਟ ਹੋਰ ਦੀ ਆ।
ਬਾਅਦ ਚ ਕਰਦੇ ਆ।
ਹੂੰ, ਹੁਣ ਕੀ ਰਹਿ ਗਿਆ?
ਪਹਿਲਾਂ ਤੁਸੀਂ ਆ ਖਾਓ।
ਕਿਉਂ?
ਖਾ ਲਾ, ਖਾ ਲਾ ਪੁੱਤ, ਦੋ ਖਾ ਲਾ, ਦੋ ਖਾ ਲਾ ਤੂੰ, ਸਾਰਿਆਂ ਦੇ ਨਾਲ ਖਾਈਦੇ ਹੁੰਦੇ ਨੇ।
ਸਾਰਿਆਂ ਲਾ ਕੇ ਖਾਈਦੀ ਆ। ਆ ਲੈ ਲਓ ਸੌਸ ਨਾਲ, ਸੌਸ ਪਾ ਲਓ।
ਮਿੰਦਰ, ਸੌਸ ਪਾ ਲਾ ਤੂੰ ਆਪਣੇ ਡੱਬੇ ਦੇ ਚ, ਇੱਥੇ ਇੱਕ ਨੂੰ ਇੱਕ ਇੱਧਰ ਪਾ ਲੈ, ਇੱਕ ਇੱਥੇ ਪਾ ਲਾ।
ਆ ਆ ਆ ਸੌਸ ਕਿੱਥੇ ਗਈ? ਉਹ
ਜੱਸੇ, ਮਿਰਚ ਵਾਲੀ ਖਾ ਨਾਲ ਨਾਲ ਲਾ ਕੇ।
ਇਹ ਮਿਰਚ ਨਾਲੇ ਵਧੀਆ ਲੱਗਣੇ ਆ।
ਦੂਰ ਬੈਠਾ।
ਇਹਦੇ ਨਾਲ ਖਾਓ ਮਾਸੜ ਜੀ, ਹਰੀ ਆ ਇਹਦੇ ਨਾਲ।
ਜੱਸੇ ਐ ਵੀਰੇ।
ਚੱਕੋ ਜੀ।
ਆ ਜੱਸੇ ਨੂੰ ਐ ਚ ਪਾ ਦੋ ਭਾਈ।
ਬਸ ਬਸ।
ਚੱਕੋ, ਐ ਨਾ ਕਰੋ।
ਰੈੱਡ ਸੌਸ ਨਹੀਂ ਹੈਗੀ।
ਤੁਸੀਂ ਵੀ ਲਓ, ਪਾਓ ਉਹ ਵੀ।
ਮੈਂ ਮੈਂ ਆਏ ਤਾਂ ਮੈਂ- ਮੈਨੂੰ ਆਂਟੀ ਕਹਿ ਦਿੰਦੇ ਆ। ਮੈਂ ਕਹਿੰਦਾ ਨਹੀਂ, ਚੱਲ ਕਹੀਂ ਚੱਲੋ ਹੁਣ। ਮੈਂ ਭਾਈ ਆਂਟੀ ਹੁਣ ਭਾਈ ਹੁਣ ਵਿਆਹ ਹੋ ਗਿਆ, ਆਂਟੀ ਹੋਏ ਗਏ।
ਆਂਟੀ ਵਿਆਹ ਤੋਂ ਬਾਅਦ ਆਂਟੀ ਹੋਏ ਜਾਂਦੇ।
ਬਣਾ ਸਾਡੇ ਸਾਰਿਆਂ ਨੂੰ।
ਉਮਰ ਲਿਖਾ ਲਵੇ ਵੱਧ, ਵਧੀਆ ਰਹਿੰਦਾ ਬੰਦਾ।
ਮੈਂ ਵੀ ਲਿਖਾਉਣਾ।
ਬੰਦੇ ਨੂੰ ਪੈਂਹਠ ਸਾਲ ਦੀ ਹੋਈ।
ਦੁਬਾਰਾ ਦੁਬਾਰਾ ਕਿਉਂ, ਦੁਬਾਰਾ ਕਿਉਂ ਹੋਈ ਗੱਲ ਪੂਜੀ?
ਨਾ ਵਧੀਆ ਹੈ। ਆਪਾਂ ਨੇ ਕਿਹੜਾ ਨਾਮ ਲੈਣਾ ਜਾਂ ਹੁਣ।
ਉਹਨਾਂ ਨੇ ਪੱਚੀ ਸੌ ਕਰਦਾ।
ਪੰਦਰਾਂ ਸੌ ਤਾਂ ਮੈਂ ਐਂ ਕਰਕੇ।
ਪੂਜੀ, ਸੁਣਾਓ, ਉਹੀ ਗੱਲ ਹੈ।
ਫੂਕੇ ਮਾਰ ਕੇ।
ਟੈਨਸ਼ਨ।
ਨਾ ਸਹੀ ਗੱਲ ਆ, ਪ੍ਰਸ਼ਨ ਤਾਂ ਹੁਣ ਮਹੀਨੇ ਬਾਅਦ ਆਉਣੀ ਜਾਂਦੀ, ਉਹਦਾ ਜਦੇ ਲੱਗ ਜਾਂਦਾ।
ਉਹਨਾਂ ਦਾ ਕੀ ਆ?
ਫੋਨ ਲੱਗ ਗਈ ਮਾਸੀ।
ਆ ਇਹਨਾਂ ਦਾ ਇੱਕ ਜਾਣੇ ਦੇ ਮੋਬਾਈਲ ਦਾ
ਲੱਗੀ ਹੋਈ ਹੈ।
ਵੈਸੇ ਗੱਲ ਕਰ ਵੀ ਮਾਤਾ ਭੈਣੇ, ਮਾੜਾ ਤਾਂ ਨਹੀਂ ਕੋਈ ਆਉਂਦਾ।
ਪਰ ਬੁਢੇਪਾ ਆਉਂਦਾ ਜ਼ਿਆਦਾ ਹੈ, ਹੁਣ ਤਾਂ ਨਿਆਣੇ ਖਾ ਪੀ ਲੈਂਦੇ ਨੇ ਜਿਹੜਾ ਹੁੰਦੇ ਨੇ ਆਪਣੇ ਹਾਂ ਜੋੜੇ ਕਰੇ ਹੋਏ, ਪਰ ਉਹੀ ਪੰਦਰਾਂ ਸੌ
ਬਹੁਤ ਲੱਗਦਾ ਏ ਹਾਂ।
ਰੁਪਏ ਮੰਗਣੇ ਬਹੁਤ ਔਖੇ ਨੇ।
ਸਹੀ ਗੱਲ ਆ।
ਪੂਜੀ, ਇੱਕ ਵਾਰ ਉਹੀ ਪੂਜੀ, ਉਹੀ ਉਹੀ ਗੱਲ ਫੇਰ ਸੁਣਾਇਓ।
ਮੇਰਾ ਸੂਟ ਪੱਕਾ ਹੋਇਆ।
ਕਿਹੜੀ?
ਆਹ ਆਹ ਵਾਲੀ ਬੇਬੇ ਵਾਲੀ।
ਬਹੁਤ ਟਾਈਮ ਤੱਕ ਲੱਗੂਗੀ।
ਸੁਣ ਲਓ ਬੇਬੇ ਵਾਲੀ ਗੱਲ।
ਜਾਨੂ ਤੈਨੂੰ ਲੱਗੀ ਜਾਨੂ ਦਾ ਫਿਰ ਪੰਦਰਾਂ ਸੌ ਨਹੀਂ।
ਸੁਣਾਓ।
ਕਈ ਹਰ ਸੱਤ ਅੱਠ ਹਜ਼ਾਰ।
ਹਜ਼ਾਰੇ ਹੋ ਜਾਣਗੇ, ਸਹੀ ਗੱਲ ਆ।
ਗੱਲ ਬਾਰ ਬਾਰ ਨਹੀਂ ਸੁਣਾਈ ਦੀ ਹੁੰਦੀ।
ਕਿਉਂ ਕਿਉਂ ਨਹੀਂ ਸੁਣ?
ਹਰਿਆਣੇ ਨੂੰ ਪੱਚੀ ਸੌ ਹੈ।
ਹੁਣ ਕਿੰਨੀ ਆ?
ਹਰਿਆਣੇ ਦੀ ਪੱਚੀ ਸੌ।
ਹਾਂ, ਹਰਿਆਣਾ ਤਾਂ ਆਪਣੇ ਨਾਲ ਅੱਗੇ ਚੱਲਦਾ ਬਹੁਤ। ਹਰਿਆਣੇ 'ਚ ਬਹੁਤ ਉਹ ਨੇ। ਆਪਾਂ ਹਰਿਆਣਾ ਪੰਜਾਬ ਛੱਡ ਕੇ ਹਰਿਆਣਾ ਚੱਲੋ ਪਰੇ।
ਆਪਣੇ ਢਾਈ ਸੌ ਤੋਂ ਚੱਲੀ ਆ।
ਆ ਜੇ ਆਹ ਜਿਹੜਾ ਬਣਿਆ ਹੋਇਆ ਇਹ।
ਫਿਰ ਫਿਰ ਥਾਰੇ ਮਾਰੇ ਕਰਨ ਲੱਗ ਜਿਓ।
ਆਪਣੇ ਕਹਿੰਦਾ ਢਾਈ ਸੌ ਸੀ, ਢਾਈ ਸੌ ਤੋਂ ਚੱਲੀ ਆ।
ਫਿਰ ਮੰਮਾ ਥਾਰੇ ਮਾਰੇ ਕਰਨ ਲੱਗ।
ਰੱਖੜੀਆਂ ਨੂੰ ਤੋਹਫਾ ਦੇਣਾ, ਰੱਖੜੀਆਂ ਨੂੰ ਤੋਹਫਾ ਦੇਣਾ, ਪਤਾ ਹੈ ਨਹੀਂ।
ਉਹ ਆਪੇ ਹਰਾਮੀ।
ਉਹ ਕਹਿੰਦਾ ਮੈਂ ਇੰਨੀਆਂ ਕਿੰਨੀਆਂ ਕੁ ਭੈਣਾਂ ਬਣਾ ਤੋਹਫੇ ਦੇ ਦੇ ਕੇ।
ਉਹ ਤਾਂ ਕਹਿੰਦਾ ਵੀਡੀਓ ਪਈਆਂ, ਉਹ ਤਾਂ ਕਹਿੰਦਾ ਕਹਿੰਦਾ ਲਾਈਨ 'ਚ ਸਾਨੂੰ ਮੁੱਖ ਮੰਤਰੀ ਨੂੰ ਸਿਲੰਡਰ ਲੈਣਾ ਚਾਹੀਦਾ ਲੱਗ ਕੇ। ਹੁਣ ਇੰਨੀਆਂ ਇੰਨੀਆਂ ਗੱਡੀਆਂ ਨਾਲ ਕਰ ਲਈ ਫਿਰਦਾ।
ਆਹੋ।
ਜੇ ਪੁੱਛੀਏ ਆਪਾਂ।
ਭੈਣੇ, ਕਿਸੇ ਨੇ ਕੁਛ ਨਹੀਂ ਕਰਨਾ, ਪਰ ਆਪਣੇ ਨਾਲੋਂ ਪੰਜਾਬ ਨਾਲੋਂ ਨਾ ਹਰਿਆਣਾ ਸਰਕਾਰ ਬਹੁਤ ਵਧੀਆ।
ਸਾਰੀ ਫੌਜ ਤਾਂ ਜਿਹੜੀ ਪੁਲਿਸ ਹੈ, ਉਹ ਤਾਂ ਸਾਰੀ ਇਹ ਸਿਕਿਉਰਿਟੀ ਦੀ ਲੱਗੀ ਹੋਈ ਹੈ।
ਹਰਿਆਣੇ ਦਾ ਤਰੱਕੀ ਹੋ ਗਈ ਹੁਣ। ਸਿਕਿਉਰਿਟੀ ਲੱਗੀ ਹੋਈ ਹੈ ਇਹਦਾ।
ਨਾਲੇ ਭੈਣੇ, ਜਿਹੜੀ ਹਰਿਆਣਾ ਸਰਕਾਰ ਤੋਂ ਮਾਸੀ ਸਹੂਲਤਾਂ
ਉਹ ਰਹੇ ਪੇਟੂ ਰਾਮ।
ਹਰਿਆਣੇ 'ਚ ਨਾ ਹਰਿਆਣਾ ਆਪਣੇ ਨਾਲੋਂ ਦੁੱਗਣੀ ਤਿੱਗਣੀ ਤਰੱਕੀ ਕਰ ਗਿਆ।
ਸਹੂਲਤਾਂ। ਹਾਂ, ਉੱਧਰ ਤਾਂ ਬਹੁਤ ਸਹੂਲਤਾਂ ਨੇ।
ਅੱਛਾ, ਇੱਕ ਗੱਲ ਹੋਰ ਆ, ਹਰਿਆਣੇ ਵਾਲਿਆਂ 'ਚ ਏਕਾ ਵੀ ਬਹੁਤ ਆ ਬੰਦੇ ਦੇ ਘਰਾਂ 'ਚ। ਪੁਰਾਣੀਆਂ ਬੁੜੀਆਂ ਸਾਰਾ ਕੰਮ ਕਰਦੀਆਂ ਨੇ ਉਹ।
ਹਾਂ,
ਬੰਦੇ ਘੱਟ ਕੰਮ ਕਰਦੇ ਬੰਦੇ।
ਚਲੋ।
ਠੀਕ ਹੈ।
ਬਈ ਮੰਮਾ, ਗਾਇਜ਼ ਖਾਣ ਲੱਗੇ ਆ ਸੌਸ ਨਾਲ ਜਲੇਬੀ। ਖਾ ਕੇ ਦੱਸੋ।
ਜਾਂਦਾ ਹੱਸ ਖੇਡਣ
ਔਰ ਪੇਟ ਸਾਫ਼ ਕਰੋ।
ਟੈਨਸ਼ਨਾਂ ਦਾ ਟੈਨਸ਼ਨਾਂ ਨਹੀਂ।
ਨਾ ਟੈਨਸ਼ਨ।
ਤੂੰ ਵੀ ਸੁਣਾ ਦੇ ਕੋਈ।
ਪਤਾ ਕੀ ਆ? ਹਾਂਜੀ ਫਰੈਂਡਸ, ਅਸੀਂ ਆ ਗਏ ਘਰੇ। ਅਸੀਂ ਸੀਗੇ ਮਾਸੀ ਵੱਲ, ਕਿਉਂਕਿ ਮਾਸੀ ਵੱਲ ਭਰ ਰਹੇ ਸੀ ਅਸੀਂ ਮੇਲਾ। ਬਿੰਦੀ ਗਿਰ ਗਈ ਸਾਜ ਮੇਰੀ। ਮਾਸੀ ਵੱਲ ਅਸੀਂ ਭਰ ਰਹੇ ਸੀਗੇ ਮੇਲਾ ਬਈ, ਇਕੱਠੇ ਹੋਏ ਹੋਏ ਸੀਗੇ ਤੇ ਗੱਲਾਂ ਬਾਤਾਂ ਕਰ ਰਹੇ ਸੀਗੇ। ਤਾਂ ਟਾਈਮ ਹੋ ਗਿਆ ਹੁਣ, ਇੱਕ ਮਿੰਟ ਰੁਕ ਜਾਓ। ਟਾਈਮ ਹੋ ਗਿਆ ਸਾਢੇ ਦਸ ਦਾ ਟਾਈਮ ਹੋ ਗਿਆ ਤੇ ਉੱਥੇ ਬਸ ਗੱਲਾਂ ਬਾਤਾਂ ਮਾਰੀਆਂ, ਖਾਦਾ ਪੀਤਾ ਹਨਾ, ਮੌਜ ਮਸਤੀਆਂ ਕੀਤੀਆਂ, ਚੁਗਲੀਆਂ ਮੁਗਲੀਆਂ ਕੀਤੀਆਂ। ਬਸ ਇੰਨੇ 'ਚ ਸਾਡਾ ਟਾਈਮ ਆ ਜਿਹੜਾ ਉਹ ਲੰਘ ਗਿਆ। ਸਾਢੇ ਦਸ ਕਦ ਹੋ ਗਏ ਪਤਾ ਵੀ ਨਹੀਂ ਲੱਗਿਆ ਹੈਗਾ। ਤੇ ਹੁਣ ਬਸ ਜੀ, ਹੁਣ ਹੁਣ ਕਰਦੇ ਆ ਆਪਾਂ ਸੌਣ ਦੀ ਤਿਆਰੀ। ਤੇ ਅਸੀਂ ਸਕੂਟਰੀ ਤੇ ਆਏ ਆ ਹੁਣ। ਆ ਦੇਖੋ, ਸਕੂਟਰੀ ਖੜੀ ਆ। ਤੇ ਮੈਂ ਤੇ ਸਹਿ ਦੇ ਪਾਪਾ ਸਾਰੇ ਅਸੀਂ ਉਧਰੇ ਸੀਗੇ, ਸਹਿਜ ਹੋਣੀ ਵੀ ਉਧਰੇ ਸੀਗੇ। ਤੇ ਸ਼ਾਪਿੰਗ ਜਿਹੜੀ ਮਾੜੀ ਮੋਟੀ ਜੀ ਕੀਤੀ ਆ, ਉਹ ਮੈਂ ਤੁਹਾਨੂੰ ਕੱਲ੍ਹ ਨੂੰ ਦਿਖਾਉਂਗੀ। ਤੇ ਬਸ ਜੀ, ਹੁਣ ਅੱਜ ਦੇ ਵਲੌਗ ਦਾ ਹੁਣ ਆਪਾਂ ਇੱਥੇ ਹੀ ਕਰਦੇ ਆਂ ਐਂਡ, ਤੇ ਮਿਲਾਂਗੇ ਕੱਲ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ ਔਰ ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਫਿਰ ਹੁਣ ਆਪਾਂ ਕੱਲ ਨੂੰ। ਓਕੇ ਜੀ, bye bye, good night, take care, sweet dreams, bye bye.